ਦੋਸਤੋ, ਆਪਾਂ ਬਾਬਾ ਜੀ ਨਾਲ ਗੱਲ ਵੀ ਕਰਦੇ ਆਂ, ਜਾਣਦੇ ਆਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਇਹ ਕਿਹੜੀ ਥਾਂ ਤੋਂ ਲੰਗਰ ਆਇਆ ਤੇ ਕਿੰਨੇ ਦਿਨਾਂ ਤੋਂ ਇੱਥੇ ਲੰਗਰ ਜਿਹੜਾ ਚੱਲ ਰਿਹਾ ਹੈ?
ਇਹ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਦੀ ਮਾਤਾ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਵਾਲੀ ਮਹਾਨ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸਮੁੱਚੀਆਂ ਸੰਗਤਾਂ ਨੇ ਸਾਡੇ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਸਾਹਿਬ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਉਹਨਾਂ ਨੇ ਸਾਡੀ 13 ਫਰਵਰੀ ਵਾਲੇ ਦਿਨ ਜਦੋਂ ਇੱਥੇ ਸਾਰੇ ਕਿਸਾਨ ਵੀਰ ਆਏ ਸੀ, ਉਹਨਾਂ ਦੇ ਨਾਲ ਅਸੀਂ ਵੀ ਆਏ ਸੀ, ਉਦੋਂ ਉਹਨਾਂ ਨੇ ਫੈਸਲਾ ਕੀਤਾ ਸੀ ਵੀ ਜਿੰਨਾ ਚਿਰ ਵੀ ਹੋ ਸਕਦਾ ਗੁਰੂ ਮਹਾਰਾਜ ਜਿੰਨਾ ਚਿਰ ਲੰਗਰ ਦੀ ਸੇਵਾ ਕਰਾਉਣਗੇ, ਸੋ ਓਨਾ ਚਿਰ ਆਪਾਂ ਨੇ ਆਪਣੇ ਕਿਸਾਨ ਭਰਾਵਾਂ ਦੀ, ਮਜ਼ਦੂਰਾਂ ਦੀ ਇੱਥੇ ਆਪਾਂ ਨੇ ਸੇਵਾ ਕਰਨੀ ਹੈ। ਸੋ ਉਦੋਂ ਤੋਂ ਹੀ ਫਤਿਹਗੜ੍ਹ ਸਾਹਿਬ ਦੇ ਸਾਰੇ ਜਿੰਨੇ ਪਿੰਡ ਨੇ, ਇਲਾਕੇ ਦੇ ਸਾਰੇ ਪਿੰਡ ਹੀ ਇਸ ਲੰਗਰ ਦੇ ਵਿੱਚ ਵੱਡਾ ਸਹਿਯੋਗ ਦੇ ਰਹੇ ਨੇ। ਉਹਨਾਂ ਦੇ ਸਾਥ ਨਾਲ ਇਹ ਗੁਰੂ ਦਾ ਲੰਗਰ ਹੈ ਜਿਹੜਾ ਇਹ ਚੱਲ ਰਿਹਾ। ਫਤਿਹਗੜ੍ਹ ਸਾਹਿਬ ਦੀਆਂ ਸਮੁੱਚੀਆਂ ਸੰਗਤਾਂ ਅਤੇ ਜਿੰਨੇ ਵੀ ਮਾਝੇ ਤੋਂ ਕਿਸਾਨ ਵੀਰ ਆਏ ਨੇ, ਉਹਨਾਂ ਦਾ ਬਹੁਤ ਵੱਡਾ, ਜਿਵੇਂ ਆ ਬਾਬਾ ਜੀ ਜਾ ਰਹੇ ਨੇ ਆਪਣੇ, ਇਹਨਾਂ ਦਾ ਇਹ ਬਾਬਾ ਜੀ ਤਰਨਤਾਰਨ ਤੋਂ ਨੇ ਮੇਰਾ ਖਿਆਲ ਹੈ, ਇਹ ਸਬਜ਼ੀ ਬਣਾਉਣ ਦੀ ਸੇਵਾ ਇਹ ਲੰਮੇ ਸਮੇਂ ਤੋਂ ਫ੍ਰੀ ਕਰਦੇ ਨੇ।
ਅੱਛਾ ਜੀ, ਅੱਜ ਇਸ ਮੋਰਚੇ 'ਚ ਵੀ ਬੈਠੇ ਹੋ, ਵਿਸਾਖੀ ਦਾ ਸ਼ੁਭ ਦਿਹਾੜਾ ਵੀ ਹੈ। ਅੱਜ ਇਸ ਮੌਕੇ ਤੇ ਸੰਘਰਸ਼ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਨੂੰ ਪੰਜਾਬ ਦੇ ਜਿੰਨੇ ਵੀ ਜਿੱਥੇ ਵੀ ਵਸਦੇ ਨੇ ਕਿਸਾਨ ਵੀਰ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਵਪਾਰੀ ਨੇ, ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਆਉਣ ਵਾਲਾ ਜਿਹੜਾ 10 ਸਾਲ ਨੂੰ, 20 ਸਾਲ ਨੂੰ ਜਿਹੜਾ ਸਮਾਂ ਆਊਗਾ ਨਾ, ਜਿਹੜੇ ਇਸ ਸੰਘਰਸ਼ ਦੇ ਵਿੱਚ ਹਿੱਸਾ ਨਹੀਂ ਪਾਉਣਗੇ, ਉਹਨਾਂ ਨੂੰ ਉਸ ਸਮੇਂ ਦੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ ਉਹ ਵੀ ਫਿੱਟ ਲਾਹਨਤ ਕਰਨਗੀਆਂ। ਕਿਉਂਕਿ ਇਹ ਜਿਹੜਾ ਇਹ ਸਮਾਂ ਹੈ, ਇਹ ਇੱਕ ਬਹੁਤ ਵੱਡਾ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਣਾ ਹੈ ਇਹ ਕਾਨੂੰਨਾਂ ਦੇ ਨਾਲ। ਦੇਖੋ ਤੁਸੀਂ ਹੁਣ ਹਿਸਾਬ ਲਾ ਲਓ ਵੀ ਮੂੰਗੀ ਮਸਰੀ ਦੀ ਦਾਲ ਹੈ, ਖਰੀਦੀ ਤਾਂ ਜਾਂਦੀ ਆ ਉਹ 50-60 ਰੁਪਏ ਨੂੰ, ਵੇਚੀ ਜਾਂਦੀ ਆ ਉਹ 150-200 ਰੁਪਏ। ਫਿਰ ਇਹੀ ਤਾਂ ਇਸੇ ਤਰ੍ਹਾਂ ਚਾਹੇ ਕੋਈ ਗਰੀਬ ਹੈ, ਗਰੀਬਾਂ ਨੂੰ ਉਹਨਾਂ ਦਾ ਬਹੁਤ ਵੱਡਾ, ਜਿਵੇਂ ਹੁਣ ਕਣਕ ਹੈ 22-23 ਰੁਪਏ ਕਿਲੋ ਆ ਕਣਕ। ਕਣਕ ਸਾਤੋਂ 1000 ਰੁਪਏ ਨੂੰ, 1200 ਨੂੰ ਖਰੀਦ ਕੇ ਗਰੀਬਾਂ ਨੂੰ 50 ਰੁਪਏ, 100 ਰੁਪਏ ਕਿਲੋ ਆਟਾ ਮਿਲਿਆ ਕਰੂ। ਸੋ ਇੰਨਾ ਮਤਲਬ ਸੋਚ ਵੀ ਨਹੀਂ ਸਕਦੇ ਵੀ ਜਿਹੜੇ ਬੰਦੇ ਇਸ ਸਮੇਂ ਬੀਜੇਪੀ ਦਾ ਸਾਥ ਦੇ ਰਹੇ ਨੇ, ਉਹ ਸਮਝਦਾ ਵੀ ਇੱਕ ਬਹੁਤ ਵੱਡਾ ਜਿਹੜਾ ਇੱਕ ਪੰਜਾਬ ਦੇ ਨਾਲ, ਇੱਕ ਹਿੰਦੁਸਤਾਨ ਦੇ ਨਾਲ ਬਹੁਤ ਵੱਡਾ ਉਹ ਧਰੋਹ ਕਮਾ ਰਹੇ ਨੇ, ਜਿਹੜਾ ਇਸ ਸਮੇਂ ਬੀਜੇਪੀ ਦੇ ਨਾਲ, ਬੀਜੇਪੀ ਦਾ ਸਾਥ ਦੇ ਰਹੇ ਨੇ।
ਤੁਸੀਂ ਆਦਾ ਦਰਬਾਰ ਦੂਜਾ ਲੱਗ ਲੈਂਦੇ ਹੋ।
ਅੱਛਾ ਜੀ, ਉਹ ਤਾਂ ਇਹ ਕਹਿੰਦੇ ਨੇ, ਨੈਸ਼ਨਲ ਮੀਡੀਆ ਤੇ ਪ੍ਰਚਾਰਿਆ ਜਾਂਦਾ ਵੀ ਜਿਹੜਾ ਲੰਗਰ ਹੈ ਇਹ ਕੋਈ ਆਮ ਲੋਕ ਨਹੀਂ ਚਲਾਉਂਦੇ, ਇਹ ਲੰਗਰ ਬਾਹਰੋਂ ਫੰਡਿੰਗ ਹੈ, ਮਤਲਬ ਹੋਰ ਲੋਕ ਫੰਡਿੰਗ ਕਰਦੇ ਨੇ, ਇਹਨਾਂ ਦਾ ਕੁਝ ਨਹੀਂ ਹੈਗਾ, ਇਹ ਤਾਂ ਇਹਨਾਂ ਨੂੰ ਕੋਈ ਚਲਾ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਮੈਂ ਕਹਿੰਦਾ ਬਿਲਕੁਲ ਵੀ ਇਹ ਗੱਲ ਨਹੀਂ, ਇਹ ਕਿਉਂਕਿ ਸਾਰੇ ਲੋਕ ਸੁਣਦੇ ਨੇ। ਇਹ ਫਤਿਹਗੜ੍ਹ ਸਾਹਿਬ ਇਹ ਕੋਈ ਇੱਕ ਬੰਦੇ ਦਾ ਤਾਂ ਹੈ ਨਹੀਂ ਵੀ ਇੱਥੇ ਕੋਈ ਇੱਕ ਬੰਦਾ ਸੇਵਾ ਕਰਦਾ।
ਉਰੇ ਸਾਰਾ ਫਤਿਹਗੜ੍ਹ ਸਾਹਿਬ ਦਾ ਜਿੰਨਾ ਵੀ ਏਰੀਆ ਉਹ ਸਾਰਾ ਇੱਥੇ ਸੇਵਾ ਕਰਦਾ। ਇਹ ਬਾਹਰ ਵਾਲਿਆਂ ਦਾ ਇਹਦੇ ਨਾਲ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਦੇਖੋ, ਕੋਈ ਮਤਲਬ ਇਹ ਸਾਰਾ ਜਿਹੜੀ ਹੈਗੀ ਆ, ਇਹ ਪੂਰੇ ਪੰਜਾਬ ਦੇ, ਪੂਰੇ ਫਤਿਹਗੜ੍ਹ ਸਾਹਿਬ ਦੇ, ਪੰਜਾਬ ਸਾਰੇ ਤੋਂ ਹੀ ਜਿਵੇਂ ਆਟੇ ਦੀ ਸੇਵਾ ਸਾਰੀ ਉਰੇ ਆਉਂਦੀ ਆ। ਕੋਈ ਉਰੇ ਇਹ ਨਹੀਂ ਹੈਗਾ ਇੱਥੇ ਫੰਡ ਫੁੰਡ ਵਾਲਾ ਇੱਥੇ ਕੋਈ ਮਤਲਬ ਨਹੀਂ।
ਅੱਛਾ ਜੀ, ਜਿਹੜਾ ਇਹ ਕਹਿੰਦੇ ਨੇ ਵੀ ਇਹ ਤਾਂ ਖਾਲਿਸਤਾਨੀ ਨੇ, ਅੱਤਵਾਦੀ ਨੇ, ਕਿਸਾਨ ਨਹੀਂ ਹੈਗੇ, ਵਿਹਲੇ ਨੇ, ਫਿਰ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਯਾਰ ਅਸੀਂ ਨੇ ਜਦੋਂ 1947 ਦੇ ਵਿੱਚ ਭਾਰਤ ਆਜ਼ਾਦ ਕਰਾਇਆ ਸੀ, ਸਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਉਹ ਵੀ ਤਾਂ ਯਾਰ ਪੰਜਾਬੀ ਓ ਸੀ।
ਇਹਦਾ ਦੇਖੋ ਤੁਹਾਨੂੰ ਜਵਾਬ ਆਪਾਂ ਉਹਨਾਂ ਨੂੰ ਜਵਾਬ ਦੇਣਾ ਗਾ। ਹਾਂਜੀ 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 ਹਾਂਜੀ,
ਉਦੋਂ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹ ਖਾਲਿਸਤਾਨੀ ਨੇ, ਉਦੋਂ ਤਾਂ ਨਹੀਂ ਕਿਸੇ ਨੇ ਕਿਹਾ।
ਬਿਲਕੁਲ ਸਹੀ।
ਜਦੋਂ ਅੰਗਰੇਜ਼ ਭਜਾਏ ਨੇ, ਉਹਨਾਂ ਨੇ ਭਜਾਏ ਨੇ, ਉਦੋਂ ਤਾਂ ਫਿਰ ਅਸੀਂ ਸਭ ਤੋਂ ਵੱਧ ਕੁਰਬਾਨੀਆਂ ਵੀਰ ਪੰਜਾਬ ਦੇ ਲੋਕਾਂ ਦੀਆਂ ਨੇ।
ਉਦੋਂ
1947 ਦੇ ਵਿੱਚ ਬਾਈ ਜੀ ਪਾਕਿਸਤਾਨ ਦੇ ਘਰ ਬਰਬਾਦ ਕਰਕੇ, ਉਹਨਾਂ ਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਬਰਬਾਦ ਕਰਕੇ ਉਰੇ ਆ ਕੇ ਦੁਬਾਰੇ ਵਸੇਵਾ ਕਰਿਆ। ਬਹੁਤ ਵੱਡਾ ਉਸ ਸਮੇਂ ਯੋਗਦਾਨ ਹੈ ਸਿੱਖ ਧਰਮ ਦਾ ਪੰਜਾਬੀਆਂ ਦਾ।
ਬਾਬੇ ਨਾਨਕ ਦੀ ਕਿਰਪਾ ਨਾਲ ਜਿਹੜਾ ਲੰਗਰ ਚੱਲ ਰਿਹਾ ਹੈਗਾ, ਤੇ ਤੁਹਾਡਾ ਵੀ ਧੰਨਵਾਦ ਜੀ ਜਿਹੜੇ ਇੱਕ ਯਤਨ ਕਰ ਰਹੇ ਹੋ, ਬਾਬੇ ਨਾਨਕ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਹੋ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਗੱਲਬਾਤ ਸਮਾਂ ਦਿੱਤਾ।
ਸੋ ਦੇਖ ਲਓ ਹੁਣ ਬੀਬੀਆਂ ਵਿਚਾਰੀਆਂ ਮਾਤਾਵਾਂ ਬੀਬੀਆਂ ਉਰੇ ਸੇਵਾ ਕਰਦੀਆਂ ਨੇ ਇਹਨਾਂ।
ਹਾਂਜੀ, ਆ ਬੀਬੀ ਨਾਲ ਵੀ ਗੱਲ ਕਰਦੇ ਹਾਂ। ਬੀਬੀ, ਬੀਬੀ ਸਤਿ ਸ੍ਰੀ ਅਕਾਲ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੀਬੀ, ਡਟੇ ਹੋਏ ਹੋ ਮੈਦਾਨ 'ਚ ਫਿਰ?
ਹਾਂਜੀ, ਪੂਰਾ ਜੀ। ਅਸੀਂ ਪਿਛਲੇ ਸੰਘਰਸ਼ 'ਚ ਵੀ ਆਏ ਹਾਂ, ਹੁਣ ਫੇਰ ਆਏ ਹਾਂ। ਪਿਛਲੀ 20 ਤਰੀਕ ਨੂੰ ਵੀ ਆਏ ਸਾਂ, ਜਦੋਂ ਬੀਬੀਆਂ ਦਾ 8 ਮਾਰਚ ਨੂੰ, ਤੇ ਹੁਣ ਫੇਰ ਅਸੀਂ ਆਏ ਹਾਂ ਅੱਜ 5-6 ਤਰੀਕ ਨੂੰ।
ਡਰ ਨਹੀਂ ਲੱਗਦਾ ਤੁਹਾਨੂੰ ਤੇ ਇੱਥੇ ਜਦੋਂ ਗੋਲੀਆਂ ਚੱਲਦੀਆਂ ਨੇ, ਕੁਛ ਹੋਰ ਚੱਲਦਾ ਜੀ?
ਨਾ ਨਾ, ਕੋਈ ਡਰ ਨਹੀਂ ਸਾਡੇ, ਨਾ ਨਾ, ਸਾਡੇ ਆਪਣੇ ਭੈਣ ਭਰਾ, ਜਦੋਂ ਸਾਡੇ ਭੈਣ ਭਰਾ ਇੱਥੇ, ਸਾਨੂੰ ਡਰ ਕਾਹਦਾ ਜੀ?
ਅੱਛਾ ਜੀ,
ਹਾਂਜੀ, ਸਾਨੂੰ ਕੋਈ ਡਰ ਨਹੀਂ ਗਾ। ਅਸੀਂ ਤਾਂ ਦਿੱਲੀ ਉਹ ਸ਼ੰਭੂ ਬਾਰਡਰ ਤੇ ਵੀ ਹੋ ਆਈਆਂ 10 ਦਿਨ ਲਾ ਕੇ।
ਨਹੀਂ ਇੱਥੇ ਤਾਂ ਕਹਿੰਦੇ ਵੀ ਖਾਲਿਸਤਾਨੀ ਬੈਠੇ ਨੇ, ਇਹ ਅੱਤਵਾਦੀ ਬੈਠੇ ਨੇ।
ਨਹੀਂ ਨਹੀਂ, ਇਹ ਸਾਡੇ ਵੀਰ ਆ, ਭੈਣ ਭਰਾ ਕਿਸਾਨ ਆ। ਇਹ ਪਿੰਡਾਂ ਤੋਂ ਮਿਹਨਤ ਕਰ ਕਰਕੇ ਇੰਨਾ ਅਨਾਜ ਇੱਥੇ ਸਮਾਨ ਲਿਆਉਂਦਾ ਆ, ਲੋਕਾਂ ਦੀ ਸੇਵਾ ਕਰਨ ਡਏ ਆ, ਤੇ ਅਸੀਂ ਵੀ ਇਹਨਾਂ ਦੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਨ ਡਏ ਆ, ਚਲੋ ਜਿੰਨੀ ਸਾਡੇ ਕੋਲ ਹੋ ਸਕੇ।
ਹਾਂਜੀ, ਕੀ ਦੇਸ਼ ਦੀਆਂ ਬੀਬੀਆਂ ਨੂੰ ਫਿਰ ਤੁਸੀਂ ਇੱਥੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੀਬੀਆਂ ਨੂੰ ਆਨੇ ਵੀ ਸਾਡੇ ਜਿਹੜੇ ਭੈਣ ਭਰਾ ਵਾ, ਇਹਨਾਂ ਦਾ ਸਾਥ ਦਿਓ। ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦੇ ਨਾਲ ਜੁੜ ਕੇ ਤੇ ਫਿਰ ਇਹ ਮੋਰਚਾ ਜਿਹੜਾ ਸੰਘਰਸ਼ ਆਪਾਂ ਜਿੱਤ ਸਕਦੇ।
ਠੀਕ ਹੈ ਬੀਬੀ, ਸਤਿ ਸ੍ਰੀ ਅਕਾਲ, ਧੰਨਵਾਦ।
ਦੇਖ ਕੇ ਬਾਈ।